ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਮੇਰੀਆਂ ਭੈਣਾਂ ਦੇ ਲਈ ਹੈ। ਜੇਕਰ ਮੇਰੀਆਂ ਭੈਣਾਂ ਆਪਣੀ ਰਸੋਈ ਦੇ ਵਿੱਚੋਂ ਇਹ ਤਿੰਨ ਚੀਜ਼ਾਂ ਬਦਲ ਦੇਣਗੀਆਂ, ਜਾਂ ਫਿਰ ਕਹਿ ਲਓ ਕਿ ਇਹ ਤਿੰਨ ਆਦਤਾਂ ਹੀ ਆਪਣੀਆਂ ਬਦਲ ਲੈਣ, ਤਾਂ ਘਰ ਦੇ ਵਿੱਚ ਬਰਕਤ, ਖੁਸ਼ਹਾਲੀ, ਤੰਦਰੁਸਤੀ ਆਪੇ ਹੀ ਆ ਜਾਵੇਗੀ। ਸੋ ਉਹ ਤਿੰਨ ਚੀਜ਼ਾਂ ਕਿਹੜੀਆਂ ਹਨ ਜੀ ਜਿਹੜੀਆਂ ਅਸੀਂ ਬਦਲ ਜੀ? ਇਸ ਲਈ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਗੱਲ ਕਰਦੇ ਹਾਂ ਕਿ ਜਿਸ ਘਰ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਭਾਵ ਕਿ ਜਿਸ ਘਰ ਵਿੱਚ ਬਾਣੀ ਦਾ ਪਾਠ ਹੁੰਦਾ ਹੈ, ਜਿਸ ਘਰ ਵਿੱਚ ਬਾਣੀ ਉੱਤੇ ਵਿਚਾਰ ਹੁੰਦੀ ਹੈ, ਬਾਣੀ ਨੂੰ ਪੜ੍ਹ ਕੇ ਵਿਚਾਰਿਆ ਵੀ ਜਾਂਦਾ ਹੈ, ਉਸ ਘਰ ਦੇ ਉੱਤੇ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੋ ਜਾਂਦੀ ਹੈ, ਬੜੀ ਮਿਹਰ ਹੋ ਜਾਂਦੀ ਹੈ। ਕਿਉਂਕਿ ਸਾਡੇ ਜੀਵਨ ਨੂੰ ਬਾਣੀ ਦੇ ਗਿਆਨ ਨੇ ਹੀ ਬਦਲਣਾ ਹੈ। ਉਹ ਜੀਵ ਕਰਮਾਂ ਵਾਲੇ ਹੁੰਦੇ ਹਨ ਜੋ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਹਨ। ਬਾਣੀ ਪੜ੍ਹ ਕੇ ਫਿਰ ਵਿਚਾਰ ਕਰਕੇ ਗੁਰੂ ਦੀ ਦਿੱਤੀ ਹੋਈ ਸਿੱਖਿਆ ਤੇ ਉਪਦੇਸ਼ਾਂ ਨੂੰ ਸੁਣਦੇ ਵੀ ਹਨ, ਉਹਨਾਂ ਉਪਦੇਸ਼ਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਂਦੇ ਵੀ ਹਨ, ਉਹਨਾਂ ਸਿੱਖਿਆਵਾਂ ਉਦੇਸ਼ਾਂ ਦੇ ਆਧਾਰ ਤੇ ਆਪਣਾ ਜੀਵਨ ਵੀ ਜਿਉਂਦੇ ਹਨ। ਕਿਉਂਕਿ ਗੁਰੂ ਦੀ ਸਿੱਖਿਆ ਸਾਡੇ ਜੀਵਨ ਦੇ ਸਾਰੇ ਹੀ ਦੁੱਖਾਂ ਨੂੰ ਦੂਰ ਕਰ ਦਿੰਦੀ ਹੈ, ਦੁੱਖਾਂ ਦਾ ਨਾਸ਼ ਹੀ ਕਰ ਦਿੰਦੀ ਹੈ ਤੇ ਦੁੱਖਾਂ ਦੇ ਨਾਲ ਸਾਧ ਸੰਗਤ ਜੀ ਫਿਰ ਲੜਨਾ ਵੀ ਸਿਖਾ ਦਿੰਦੀ ਹੈ। ਗੁਰੂ ਦੀ ਬਾਣੀ ਦਾ ਜੋ ਗਿਆਨ ਹੈ ਉਹ ਸਾਡੇ ਜੀਵਨ ਦੀ ਨਿਰਾਸ਼ਾ ਨੂੰ ਖਤਮ ਕਰ ਦਿੰਦਾ ਹੈ, ਸਾਡੇ ਵਿੱਚ ਫਿਰ ਚੜ੍ਹਦੀ ਕਲਾ ਆ ਜਾਂਦੀ ਹੈ। ਗੁਰੂ ਦੀ ਬਾਣੀ ਸਾਡਾ ਜੰਮਣ ਮਰਨ ਹੀ ਕੱਟ ਦਿੰਦੀ ਹੈ। ਇਸੇ ਕਰਕੇ ਵਾਰ-ਵਾਰ ਬੇਨਤੀ ਕਰਦੇ ਹਾਂ ਸਾਧ ਸੰਗਤ ਜੀ ਕਿ ਬਾਣੀ ਪੜ੍ਹਨ ਦਾ ਇੱਕ ਵੀ ਮੌਕਾ ਆਪਣੇ ਹੱਥ ਵਿੱਚੋਂ ਨਾ ਗਵਾ ਦੇਣਾ, ਕਿਉਂਕਿ ਬਾਣੀ ਤਾਂ ਸਾਨੂੰ ਬਹਾਨਿਓ ਬਹਾਨੀ ਪੜ੍ਹਨੀ ਚਾਹੀਦੀ ਹੈ। ਜਦੋਂ ਸਾਡੇ ਕੋਲ ਸਮਾਂ ਨਹੀਂ ਹੈ, ਜਦੋਂ ਅਸੀਂ ਆਖ ਦਿੰਦੇ ਹਾਂ ਕਿ ਮੇਰੇ ਕੋਲ ਕੰਮਕਾਰ ਬੜੇ ਜ਼ਿਆਦਾ ਹਨ, ਜਾਂ ਮੈਂ ਨੌਕਰੀ ਪੇਸ਼ੇ ਵਾਲਾ ਹਾਂ, ਜਾਂ ਮੈਨੂੰ ਘਰ ਦੇ ਵਿੱਚ ਕੰਮਕਾਰ ਬੜੇ ਜ਼ਿਆਦਾ ਹੁੰਦੇ ਨੇ, ਜਿਸ ਕਰਕੇ ਮੇਰਾ ਬਾਣੀ ਪੜ੍ਹਨ ਦਾ ਸਮਾਂ ਹੀ ਨਹੀਂ ਲੱਗਦਾ। ਪਰ ਆਪਾਂ ਦੁਨੀਆਂਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ, ਘਰ ਦੇ ਕੰਮਕਾਰ ਕਰਦੇ ਹੋਇਆਂ, ਬਾਹਰ ਦੇ ਕੰਮਕਾਰ ਕਰਦੇ ਹੋਏ ਬਾਣੀ ਦੇ ਨਾਲ ਜੁੜਨਾ, ਬਾਣੀ ਦੇ ਨਾਲ ਜੁੜੇ ਹੀ ਰਹਿਣਾ, ਉਸ ਤੋਂ ਹੀ ਆਨੰਦ ਤੇ ਲਾਭ ਪ੍ਰਾਪਤ ਕਰਦੇ ਰਹਿਣਾ ਹੈ। ਇਸ ਕਰਕੇ ਗੁਰੂ ਦੀ ਬਾਣੀ ਕਹਿੰਦੀ ਹੈ, ਬਾਣੀ ਪੜ੍ਹਦਿਆਂ ਹੋਇਆਂ ਕੀਤਾ ਕੋਈ ਵੀ ਕੰਮ ਫਿਰ ਸਾਡਾ ਬੰਦਗੀ ਬਣ ਜਾਂਦਾ ਹੈ। ਜਿਸ ਤਰ੍ਹਾਂ ਬਾਣੀ ਪੜ੍ਹਦਿਆਂ ਹੋਇਆਂ ਵੀ ਕੀਤਾ ਕੰਮ ਬੰਦਗੀ ਬਣਦਾ ਹੈ, ਤਾਂ ਸਾਧ ਸੰਗਤ ਜੀ ਉਸੇ ਤਰ੍ਹਾਂ ਆਪਾਂ ਰਸੋਈ ਦੇ ਵਿੱਚ ਖਾਣਾ ਬਣਾਉਂਦਿਆਂ ਹੋਇਆਂ ਵੀ ਜੇਕਰ ਗੁਰਬਾਣੀ ਪੜ੍ਹਦੇ ਹਾਂ ਉਹ ਭੋਜਨ ਵੀ ਫਿਰ ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਉਹ ਭੋਜਨ ਜਿਸ ਦੇ ਵੀ ਅੰਦਰ ਜਾਂਦਾ ਹੈ, ਉਸੇ ਹੀ ਹਿਰਦੇ ਵਿੱਚ ਫਿਰ ਠੰਡ ਪਾ ਦਿੰਦਾ ਹੈ। ਉਸ ਦੇ ਮਨ ਦੇ ਕਈ ਵਿਸ਼ੇ ਵਿਕਾਰਾਂ ਨੂੰ ਦੂਰ ਕਰ ਦਿੰਦਾ ਹੈ। ਕਈ ਮੇਰੀਆਂ ਭੈਣਾਂ ਖਾਣਾ ਬਣਾਉਂਦੇ ਸਮੇਂ ਬਾਣੀ ਦਾ ਜਾਪ ਕਰਦੀਆਂ ਹਨ, ਉਹ ਬਹੁਤ ਹੀ ਵਧੀਆ ਗੱਲ ਹੈ। ਬਾਣੀ ਦਾ ਜਾਪ ਕਰਨਾ ਵੀ ਚਾਹੀਦਾ ਹੈ। ਤੁਹਾਨੂੰ ਕੋਈ ਵੀ ਬਾਣੀ ਦਾ ਸ਼ਬਦ ਕੰਠ ਹੋਵੇ ਜਾਂ ਗੁਰਬਾਣੀ ਕੰਠ ਹੋਵੇ, ਉਸ ਦਾ ਹੀ ਸਿਮਰਨ ਜਾਪ ਕਰਦੇ ਰਿਹਾ ਕਰੋ। ਜਿਹੜੀਆਂ ਮੇਰੀਆਂ ਭੈਣਾਂ ਅਨਪੜ੍ਹ ਹਨ ਜਾਂ ਪਾਠ ਨਹੀਂ ਆਉਂਦਾ, ਉਹ moolmantar da jaap ਵੀ ਕਰ ਸਕਦੀਆਂ ਹਨ, ਵਾਹਿਗੁਰੂ ਗੁਰੂ ਮੰਤਰ ਦਾ ਜਾਪ ਵੀ ਕਰ ਸਕਦੀਆਂ ਹਨ। ਜਿਹੜੀਆਂ ਮੇਰੀਆਂ ਭੈਣਾਂ ਅਨਪੜ੍ਹ ਹਨ ਜਾਂ ਪਾਠ ਨਹੀਂ ਆਉਂਦਾ, ਉਹ moolmantar da jaap ਵੀ ਕਰ ਸਕਦੀਆਂ ਹਨ ਤੇ ਵਾਹਿਗੁਰੂ ਗੁਰ ਮੰਤਰ ਵੀ ਜਪ ਸਕਦੀਆਂ ਹਨ। ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਫਿਰ ਬੇਅੰਤ ਕਿਰਪਾ ਕਰਦੇ ਹਨ। ਗੁਰਬਾਣੀ ਪੜ੍ਹਨ ਦੇ ਨਾਲ ਇਹ ਤਿੰਨ ਕੰਮ ਸਾਨੂੰ ਹੋਰ ਕਰਨੇ ਚਾਹੀਦੇ ਹਨ, ਤਾਂ ਵੇਖਣਾ ਘਰ ਪਰਿਵਾਰ ਦੇ ਵਿੱਚ ਸਾਡੀ ਖੁਦ ਦੀ ਜ਼ਿੰਦਗੀ ਵਿੱਚ ਬਦਲਾਵ ਹੋ ਜਾਵੇਗਾ। ਕਿਉਂਕਿ ਮੇਰੀਆਂ ਭੈਣਾਂ ਅਜਿਹੀਆਂ ਹਨ ਜੋ ਕੰਮਕਾਰ ਵਿੱਚ ਇੰਨਾ ਜ਼ਿਆਦਾ ਬਿਜ਼ੀ ਰਹਿੰਦੀਆਂ ਹਨ। ਸਵੇਰ ਤੋਂ ਜਿਉਂ ਹੀ ਉੱਠਣਾ, ਕੰਮਕਾਰ ਤੇ ਲੱਗ ਜਾਣਾ, ਕੰਮਕਾਰ ਕਰਦਿਆਂ ਹੋਇਆਂ ਆਪਣੇ ਆਪ ਨੂੰ ਭੁੱਲੀਆਂ ਹੀ ਰਹਿੰਦੀਆਂ ਹਨ। ਕਈ ਮੇਰੀਆਂ ਭੈਣਾਂ ਦਾ ਇੱਦਾਂ ਦਾ ਹਾਲ ਹੈ ਕਿ ਉਹਨਾਂ ਦਾ ਤਾਂ ਕਹਿ ਲਓ ਕਿ ਸਿਰ ਵਾਹੁਣ ਦਾ ਸਮਾਂ ਨਹੀਂ ਲੱਗਦਾ। ਇਹੋ ਜਿਹੀਆਂ ਵੀ ਬੀਬੀਆਂ ਹੁੰਦੀਆਂ ਨੇ। ਇਸ ਕਰਕੇ ਤਿੰਨ ਆਦਤਾਂ ਬਦਲ ਲੈਣੀਆਂ ਚਾਹੀਦੀਆਂ ਹਨ। ਅੱਜ ਤੋਂ ਹੀ ਇਹ ਤਿੰਨ ਆਦਤਾਂ ਅਪਣਾਉਣੀਆਂ ਹਨ। ਜਦੋਂ ਆਪਾਂ ਸਵੇਰੇ ਉੱਠਣਾ ਹੈ, ਉੱਠਦਿਆਂ ਸਾਰ ਸਭ ਤੋਂ ਪਹਿਲਾਂ ਆਪਾਂ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ, ਕੰਘੀ ਕਰਕੇ, ਭਾਵ ਕਿ ਆਪਣੇ ਵਾਲਾਂ ਨੂੰ ਸਵਾਰ ਕੇ ਫਿਰ ਆਪਾਂ ਰਸੋਈ ਵਿੱਚ ਪਹਿਲਾ ਕਦਮ ਰੱਖਣਾ ਹੈ, ਕਿਉਂਕਿ ਰਸੋਈ ਵਿੱਚ ਪਹਿਲਾ ਕਦਮ ਉਹ ਬੜਾ ਹੀ ਮਾਇਨੇ ਰੱਖਦਾ ਹੈ। ਇਸ ਤਰ੍ਹਾਂ ਦਾ ਉਸ ਸਮੇਂ ਸਾਡਾ ਮੂਡ ਹੋਵੇਗਾ, ਮਨ ਹੋਵੇਗਾ, ਉਸੇ ਤਰ੍ਹਾਂ ਦਾ ਹੀ ਪ੍ਰਭਾਵ ਫਿਰ ਸਾਡੀ ਜ਼ਿੰਦਗੀ ਵਿੱਚ ਹੋਵੇਗਾ। ਉਸ ਦੇ ਹੱਥੋਂ ਬਣਾਏ ਖਾਣੇ ਦੇ ਉੱਪਰ ਉਹ ਪ੍ਰਭਾਵ ਪੈ ਜਾਂਦਾ ਹੈ। ਉਹੀ ਪ੍ਰਭਾਵ ਖਾਣਾ ਖਾਣ ਵਾਲੇ ਜੀਆਂ ਤੇ ਵੀ ਪੈਂਦਾ ਹੈ। ਜੇਕਰ ਔਰਤ ਖੁਦ ਹੀ ਕਾਹਲੀ ਨਾਲ ਉੱਠੇ, ਉਸੇ ਤਰ੍ਹਾਂ ਆਲਸ ਨਾਲ ਹੀ ਆਪਣੀ ਰਸੋਈ ਵੱਲ ਆਉਣ ਵਾਲੀ ਫਿਰ ਗੱਲ ਨਹੀਂ ਬਣਦੀ। ਫਿਰ ਦਿਨ ਦੀ ਸ਼ੁਰੂਆਤ ਹੀ ਗਲਤ ਤਰੀਕੇ ਦੇ ਨਾਲ ਹੋ ਜਾਂਦੀ ਹੈ। ਇਸ ਕਰਕੇ ਸਭ ਤੋਂ ਪਹਿਲਾ ਕੰਮ ਤਾਂ ਇਸ਼ਨਾਨ ਕਰਨਾ ਹੈ। ਜਿਸ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਦੀ ਧੀ ਬੀਬੀ ਵੀਰੋ ਬਾਰੇ ਗੱਲ ਕਰਦੇ ਹਾਂ। ਪਾਤਸ਼ਾਹ ਜੀ ਨੇ ਆਪਣੀ ਧੀ ਨੂੰ ਕਿਹਾ ਕਿ ਤੂੰ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ ਹੈ ਤੇ ਫਿਰ ਬਾਣੀ ਪੜ੍ਹਨੀ ਹੈ। ਫਿਰ ਰਸੋਈ ਵਿੱਚ ਜਾ ਕੇ ਘਰ ਦੇ ਕੰਮਕਾਰ ਕਰਨੇ ਸ਼ੁਰੂ ਕਰ ਦੇਣੇ ਹਨ। ਇਸ ਕਰਕੇ ਇਸ਼ਨਾਨ ਕਰਨਾ ਬੇਹੱਦ ਜ਼ਰੂਰੀ ਹੈ। ਇਸ਼ਨਾਨ ਕਰਨ ਦੇ ਨਾਲ ਸਾਡਾ ਸਾਰਾ ਹੀ ਆਲਸ, ਦਲਿੱਦਰ ਦੂਰ ਹੋ ਜਾਂਦਾ ਹੈ। ਸਾਡੇ ਚਿਹਰੇ ਦੇ ਨਾਲ-ਨਾਲ ਸਾਡੇ ਮਨ ਤੇ ਵੀ ਖੇੜਾ ਆ ਜਾਂਦਾ ਹੈ। ਫਿਰ ਜਦੋਂ ਇਸ ਤਰ੍ਹਾਂ ਦੀ ਚੁਸਤੀ ਫੁਰਤੀ ਦੇ ਨਾਲ ਆਪਾਂ ਰਸੋਈ ਵਿੱਚ ਜਾਂਦੇ ਹਾਂ, ਰਸੋਈ ਦਾ ਕੰਮਕਾਰ ਕਰਦੇ ਹਾਂ, ਖਿੜੇ ਹੋਏ ਮਨ ਦੇ ਨਾਲ ਫਿਰ ਬਾਣੀ ਵਿੱਚ ਮਨ ਲੱਗ ਜਾਂਦਾ ਹੈ।
ਜੇਕਰ ਆਪਾਂ ਦਲਿੱਦਰ ਦੇ ਨਾਲ ਭਰੇ ਹੋਏ ਆਲਸ ਨਾਲ ਰਸੋਈ ਵਿੱਚ ਵੜ ਜਾਵਾਂਗੇ, ਉਬਾਸੀਆਂ ਲੈਂਦੇ ਹੋਏ ਬਾਣੀ ਪੜ੍ਹੀ ਜਾਵਾਂਗੇ, ਤਾਂ ਇੰਨਾ ਅਸਰ ਨਹੀਂ ਹੁੰਦਾ। ਇਸ ਕਰਕੇ ਪਹਿਲਾਂ ਇਸ਼ਨਾਨ ਕਰੋ, ਆਪਣਾ ਆਲਸ ਦਲਿੱਦਰ ਦੂਰ ਕਰੋ, ਫਿਰ ਹੀ ਰਸੋਈ ਵਿੱਚ ਜਾਓ। ਪਹਿਲਾ ਕੰਮ ਤਾਂ ਇਹ ਕਰਨਾ ਹੈ ਕਿ ਇਸ਼ਨਾਨ ਕਰਕੇ ਹੀ ਰਸੋਈ ਵਿੱਚ ਜਾਣਾ ਹੈ। ਦੂਸਰਾ ਕੰਮ ਕੀ ਕਰਨਾ ਹੈ? ਜਿਸ ਤਰ੍ਹਾਂ ਆਪਣੇ ਘਰਾਂ ਵਿੱਚ ਤਾਂ ਨਹੀਂ ਕਹਿੰਦੇ, ਪਰ ਬਹੁਤੇ ਘਰਾਂ ਵਿੱਚ ਆਪਾਂ ਕੰਮ ਵਾਲੀਆਂ ਭੈਣਾਂ ਲਾਈਆਂ ਹੁੰਦੀਆਂ ਹਨ। ਕੰਮ ਆਪਾਂ ਖੁਦ ਨਹੀਂ ਕਰਦੇ, ਕੰਮ ਵਾਸਤੇ ਘਰ ਵਿੱਚ ਨੌਕਰ ਰੱਖੇ ਹੁੰਦੇ ਹਨ। ਉਹ ਕੀ ਕਰਦੇ ਹਨ ਕਿ ਉਹ ਸਾਰਾ ਹੀ ਕੰਮ ਉਹਨਾਂ ਕੋਲੋਂ ਕਰਵਾ ਲੈਂਦੇ ਹਨ, ਪਰ ਆਪਣਾ ਖਾਣਾ ਖੁਦ ਆਪਣੇ ਹੱਥੀਂ ਤਿਆਰ ਕਰੋ। ਰੋਟੀ ਤੇ ਸਬਜ਼ੀ ਹਰ ਇੱਕ ਔਰਤ ਨੂੰ ਆਪ ਬਣਾਉਣੀ ਚਾਹੀਦੀ ਹੈ, ਕਿਉਂਕਿ ਸਾਡੀ ਤੇ ਸਾਡੇ ਪਰਿਵਾਰ ਦੀ ਜਿਹੜੀ ਸਿਹਤ ਹੈ ਉਹ ਸਾਡੀ ਵੀ ਜ਼ਿੰਮੇਵਾਰੀ ਹੈ। ਉਸ ਦੀ ਫਿਕਰ ਸਾਡੇ ਨਾਲੋਂ ਕਿਸੇ ਹੋਰ ਨੂੰ ਵੱਧ ਹੋ ਹੀ ਨਹੀਂ ਸਕਦੀ। ਇਸ ਕਰਕੇ ਜੇਕਰ ਆਦਮੀ ਵੀ ਆਪਣਾ ਕੰਮ ਆਪ ਕਰਦੇ ਹਨ ਤੇ ਬੜੇ ਸੁਚੱਜੇ ਢੰਗ ਦੇ ਨਾਲ ਕਰਦੇ ਹਨ, ਕਿਉਂਕਿ ਜਦੋਂ ਦੂਸਰਾ ਕੰਮ ਕਰਦਾ ਹੈ ਉਹ ਇੰਨਾ ਸਾਡੀ ਸਿਹਤ ਦਾ ਧਿਆਨ ਨਹੀਂ ਰੱਖਦਾ। ਆਪਾਂ ਨੂੰ ਖੁਦ ਨੂੰ ਹੀ ਪਤਾ ਹੁੰਦਾ ਹੈ ਕਿ ਘਰ ਦੇ ਜੀਆਂ ਨੂੰ ਕਿੰਨਾ ਕੁ ਮਸਾਲਾ ਸਬਜ਼ੀ ਵਿੱਚ ਪਾ ਕੇ ਦੇਣਾ ਹੈ ਜਾਂ ਕਿੰਨਾ ਠੀਕ ਹੈ, ਕਿਹੜੀ ਚੀਜ਼ ਹਾਨੀਕਾਰਕ ਹੈ, ਕਿਹੜੇ ਜੀਅ ਨੂੰ ਕਿਸ ਚੀਜ਼ ਤੋਂ ਅਲਰਜੀ ਹੈ। ਇਹ ਚੀਜ਼ਾਂ ਆਪਾਂ ਖੁਦ ਨੂੰ ਪਤਾ ਹੁੰਦੀਆਂ ਹਨ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਖਾਣਾ, ਰੋਟੀ, ਸਬਜ਼ੀ ਆਪ ਹੀ ਬਣਾਇਆ ਕਰੋ। ਜਦੋਂ ਵੀ ਖਾਣਾ ਬਣਾਉਣਾ ਹੈ ਬਾਣੀ ਦਾ ਉਚਾਰਨ ਤਾਂ ਕਰਨਾ ਹੀ ਹੈ। ਤੀਸਰਾ ਕੰਮ ਕਿ ਆਪਣੀ ਰਸੋਈ ਵਿੱਚ ਜੂਠੇ ਬਰਤਨ ਨਹੀਂ ਰਹਿਣ ਦੇਣੇ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਸਾਰੀਆਂ ਸੁੱਖ ਸਹੂਲਤਾਂ ਹਨ। ਸਾਡੇ ਕੋਲ ਹਰ ਇੱਕ ਚੀਜ਼ ਵਿੱਚ ਕੋਈ ਵੀ ਕਮੀ ਨਹੀਂ ਹੈ। ਹਰ ਇੱਕ ਰਸੋਈ ਵਿੱਚ ਸਾਡੀਆਂ ਜ਼ਰੂਰਤਮੰਦ ਦੀਆਂ ਚੀਜ਼ਾਂ ਹਨ। ਰਸੋਈ ਵਿੱਚ ਤਰ੍ਹਾਂ ਤਰ੍ਹਾਂ ਦੇ ਪ੍ਰਬੰਧ ਕੀਤੇ ਹੁੰਦੇ ਹਨ। ਇਸ ਲਈ ਨਾਲ ਦੀ ਨਾਲ ਹੀ ਬਰਤਨ ਸਾਫ਼ ਕਰਦੇ ਰਿਹਾ ਕਰੋ। ਕਦੇ ਵੀ ਰਸੋਈ ਨੂੰ ਜੂਠੇ ਬਰਤਨਾਂ ਦੇ ਨਾਲ ਭਰ ਕੇ ਨਹੀਂ ਰੱਖਣਾ ਚਾਹੀਦਾ। ਜੇਕਰ ਆਪਾਂ ਇਹ ਤਿੰਨ ਆਦਤਾਂ ਅੱਜ ਤੋਂ ਹੀ ਸੁਧਾਰ ਲੈਂਦੇ ਹਾਂ, ਤੁਸੀਂ ਦਿਨ ਵਿੱਚ ਹੀ ਵੇਖਣਾ ਦਲਿੱਦਰ ਤੇ ਆਲਸ ਦੂਰ ਹੋ ਜਾਵੇਗਾ। ਸਾਡੀ ਸਿਹਤ ਵਿੱਚ ਚੰਗਾ ਬਦਲਾਵ ਹੋ ਜਾਵੇਗਾ। ਸਾਡੇ ਆਪਣੇ ਆਪ ਵਿੱਚ ਹੀ ਚੰਗਾ ਬਦਲਾਵ ਹੋਵੇਗਾ, ਕਿਉਂਕਿ ਜਦੋਂ ਸਵੇਰੇ ਸਵੇਰ ਇਸ਼ਨਾਨ ਕਰਨਾ ਹੈ, ਇਸ਼ਨਾਨ ਕਰਨ ਦੇ ਨਾਲ ਸਾਡੇ ਕਈ ਦੁੱਖ ਦਲਿੱਦਰ ਦੂਰ ਹੋ ਜਾਂਦੇ ਹਨ। ਜੋ ਮੇਰੀਆਂ ਭੈਣਾਂ ਸਰੀਰ ਪੱਖੋਂ ਜਾਂ ਬਿਮਾਰੀ ਪੱਖੋਂ ਠੀਕ ਨਹੀਂ ਹਨ, ਤਾਂ ਉਹ ਮੇਰੀਆਂ ਭੈਣਾਂ ਚੰਗੀ ਤਰ੍ਹਾਂ ਮੂੰਹ ਹੱਥ ਧੋ ਕੇ ਵਾਹਿਗੁਰੂ ਦਾ ਜਾਪ ਕਰ ਸਕਦੀਆਂ ਹਨ। ਬਰਕਤਾਂ ਤੇ ਖੁਸ਼ੀਆਂ ਤੁਹਾਡੇ ਘਰ ਵਿੱਚ ਆਪ ਪ੍ਰਵੇਸ਼ ਕਰਨਗੀਆਂ। ਸੋ ਮੇਰੀਆਂ ਭੈਣਾਂ ਨੂੰ ਇਹੀ ਬੇਨਤੀ ਹੈ ਕਿ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਇਹ ਤਿੰਨ ਆਦਤਾਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾ ਲਓ। ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਤੁਸੀਂ ਬਦਲਾਵ ਹੁੰਦਿਆਂ ਵੇਖੋਗੇ, ਦੁੱਖ, ਦਲਿੱਦਰ, ਬਿਮਾਰੀਆਂ ਸਭ ਦੂਰ ਹੋ ਜਾਣਗੇ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।